ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਮੈਂ ਲੱਗੀ ਹਾਂ ਅੱਜ ਆਬੂ ਛੱਲੀ ਬਣਾਉਣ ਤੇ ਮੈਂ ਛੱਲੀਆਂ ਲਈਆਂ ਜੀ ਇਹ 50 ਦੀਆਂ 2 ਕਿੱਲੋ, ਠੀਕ ਆ। ਤੇ ਵੈਸੇ ਆਪਾਂ ਭਾਈ ਕੋਲੋਂ ਛੱਲੀ ਲੈਂਦੇ ਆ ਨਾ, ਤਾਂ ਉਹ 20 ਰੁਪਏ ਦੀ ਇੱਕ ਛੱਲੀ ਦਿੰਦਾ ਆ। ਮੈਂ ਕਿਹਾ ਚਲੋ ਅੱਜ ਬੱਚਿਆਂ ਨੂੰ ਆਪਣੇ ਹੱਥੀਂ ਛੱਲੀ ਬਣਾ ਕੇ ਦਿੰਨੇ ਆ, ਵੀ ਰੋਜ਼ ਇਹ ਬਾਹਰੋਂ ਲੈ ਲੈ ਕੇ ਖਾਂਦੇ ਆ। ਉੱਪਰੋਂ ਮੈਂ ਸਾਰੇ ਪਰਦੇ ਲਾਹ ਕੇ ਤੇ ਇਹ ਇੱਕ ਇੱਕ ਦੋ ਦੋ ਪਰਦੇ ਜਿਹੜੇ ਨਾਲ ਰਹਿ ਗਏ ਸੀ। ਫਿਰ ਮੈਂ ਗੈਸ ਬਾਲ ਕੇ ਕੁੱਕਰ 'ਚ ਦੋ ਕੁ ਗਲਾਸ ਪਾਣੀ ਦੇ ਪਾਏ ਤੇ ਇਹਦੇ ਵਿੱਚ ਮੈਂ ਛੱਲੀਆਂ ਜਿਹੜੀਆਂ ਪਾ ਦਿੱਤੀਆਂ। ਤਾਂ ਤੁਸੀਂ ਨਾ ਮੇਰੀ video ਨੂੰ ਚਲਦੀ ਚਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਸੀਂ ਮੇਰੀਆਂ ਸ਼ਾਰਟ video ਨੂੰ ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਛੱਲੀਆਂ ਤਾਂ ਮੈਂ ਹੈ ਨਾ ਜਿੱਦਾਂ ਪੰਜ ਛੱਲੀਆਂ ਤਾਂ ਬੜੀਆਂ ਆਸਾਨੀ ਨਾਲ ਪੈ ਗਈਆਂ, ਪਰ ਛੇਵੀਂ ਛੱਲੀ ਜਿਹੜੀ ਸੀ ਉਹ ਪੈਂਦੀ ਨਹੀਂ ਸੀ। ਕਦੇ ਉਹਦੀ ਡੰਡੀ ਜਿਹੀ ਲਾਈ ਤਾਂ ਵੀ ਉਹ ਛੱਲੀ ਨਾ ਪਵੇ, ਤੇ ਫਿਰ ਮੈਨੂੰ ਨਾ ਉਹਦੇ ਦੋ ਹਿੱਸੇ ਕਰਨੇ ਪਏ ਤੇ ਫਿਰ ਜਾ ਕੇ ਉਹ ਛੱਲੀ ਜਿਹੜੀ ਕੁੱਕਰ 'ਚ ਪਈ ਆ। ਤੇ ਤੁਹਾਨੂੰ ਮੇਰਾ ਇਹ ਛੱਲੀਆਂ ਬਣਾਉਣ ਦਾ ਤਰੀਕਾ ਵੀ ਮੈਂ ਹੈ ਨਾ, ਮੈਂ ਪਹਿਲਾਂ ਵੀ ਇਹ ਛੱਲੀਆਂ ਵੈਸੇ ਬਣਾਉਂਦੀ ਹਾਂ, ਪਰ video ਹੀ ਮੈਂ ਹੁਣ ਪਹਿਲੀ ਵਾਰੀ ਇਹ ਪਾਉਣ ਲੱਗੀ ਛੱਲੀਆਂ ਦੀ। ਨਹੀਂ ਤਾਂ ਛੱਲੀਆਂ ਤਾਂ ਅਸੀਂ ਅੱਗੇ ਵੀ ਇਸ ਤਰ੍ਹਾਂ ਬਣਾ ਲਈਦੀਆਂ ਤੇ ਬੱਚਿਆਂ ਨੂੰ ਮੈਂ ਕਹਿ ਦਿੰਦੀ ਹੁੰਦੀ ਵੀ ਚਲੋ ਇਸ ਤਰ੍ਹਾਂ ਜਿਹੜਾ ਆਪਾਂ ਨੂੰ ਚੀਜ਼ ਲਿਆਉਣ 'ਚ ਫਾਇਦਾ ਹੁੰਦਾ ਆ, ਤੇ ਫਿਰ ਉਹ ਉਹਨਾਂ ਨੂੰ ਮੈਂ ਇੱਦਾਂ ਹੀ ਬਣਾ ਕੇ ਦਿੰਦੀ ਹਾਂ। ਤੇ ਦੇਖੋ, ਆਹ ਡੰਡੀ ਜਿਹੀ ਲਾਈ, ਇਹਦੀ ਛੱਲੀ ਫੇਰ ਵੀ ਨਹੀਂ ਸੀ ਪੈਂਦੀ, ਤੇ ਫਿਰ ਮੈਂ ਇਹਦੇ ਦੋ ਹਿੱਸੇ ਕਰ ਦਿੱਤੇ। ਤੇ ਛੱਲੀਆਂ ਜੀ ਇੰਨੀਆਂ ਟੇਸਟੀ ਬਣੀਆਂ ਨਾ, ਨਿਆਣੇ ਕਹਿੰਦੇ ਵੀ ਮੰਮੀ ਸਾਨੂੰ ਇੱਦਾਂ ਹੀ ਬਣਾ ਕੇ ਦਿਆ ਕਰ। ਪਰ ਕਈ ਵਾਰੀ ਉਹ ਭਾਈ ਆਉਂਦਾ ਛੱਲੀਆਂ ਵਾਲਾ ਇੱਧਰ ਜਿਹੜਾ ਕੱਚੀਆਂ ਛੱਲੀਆਂ ਵੇਚਦਾ ਆ, ਤੇ ਕਈ ਵਾਰੀ ਉਹ ਨਹੀਂ ਆਉਂਦਾ ਹੈਗਾ। ਫਿਰ ਨਾ ਭਾਈ ਨੂੰ ਵੀ ਦੇਖ ਲਓ ਪਤਾ ਆ ਟਾਈਮ ਦਾ, ਤਾਂ ਉਹ ਉਸੇ ਟਾਈਮ 'ਤੇ ਆਊਗਾ ਜਦੋਂ ਸਾਡੇ ਮੁੰਡੇ ਨੂੰ ਛੁੱਟੀ ਹੁੰਦੀ ਆ, ਉਸ ਵੇਲੇ ਹੀ ਉਹ ਆਉਂਦਾ ਆ। ਤੇ ਆਹ ਦੇਖੋ, ਮੈਂ ਇੱਦਾਂ ਕਰਕੇ ਨਾ ਮੈਂ ਇਹਨੂੰ ਛੱਲੀ ਪਾਤੀ ਇਹਦੇ ਵਿੱਚ ਦੋ ਹਿੱਸੇ ਕਰਕੇ, ਤੇ ਬਾਅਦ 'ਚ ਆਪਾਂ ਢੱਕਣ ਇਹਨੂੰ ਲਾ ਦਿੱਤਾ ਤੇ ਇਹਦੀਆਂ ਦੋ ਸੀਟੀਆਂ ਜਿਹੜੀਆਂ ਆਪਾਂ ਲਵਾਉਣ ਤੋਂ ਬਾਅਦ ਢੱਕਣ ਇਹਦਾ ਖੋਲ੍ਹਿਆ ਤੇ ਖੋਲ੍ਹ ਕੇ ਜਦ ਦੇਖਿਆ ਤਾਂ ਛੱਲੀਆਂ ਜਿਹੜੀਆਂ ਆ ਐਨ ਚੰਗੀ ਤਰ੍ਹਾਂ ਹੋ ਗਈਆਂ ਸੀ, ਐਨ ਦਾਣੇ ਜਿਹੜੇ ਉਬਲ ਗਏ ਸੀ। ਫਿਰ ਵੀ ਮੈਨੂੰ ਸ਼ੱਕ, ਮੈਂ ਕਿਹਾ ਵੀ ਚਲੋ ਆਪਣਾ ਦੂਰ ਕਰ ਲੈਂਦੀ ਹਾਂ। ਤੇ ਮੈਂ ਕਰਦ ਲੈ ਕੇ ਤੇ ਦਾਣਿਆਂ ਨੂੰ ਦੇਖਣ ਲੱਗ ਪਈ ਵੀ ਕੱਚੇ ਪੱਕੇ ਕਿੱਦਾਂ ਦੇ ਆ, ਪਰ ਦਾਣੇ ਤਾਂ ਜਿਹੜੇ ਦੋ ਸੀਟੀਆਂ ਦੇ ਨਾਲ ਐਨ ਛੱਲੀਆਂ ਜਿਹੜੀਆਂ ਉਬਲ ਗਈਆਂ ਸੀ। ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਜੇ ਤੁਸੀਂ ਪਹਿਲਾਂ ਕਦੇ ਬਣਾਈਆਂ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਸੀਂ ਜੇ ਬਣਾਉਂਦੇ ਅੱਗੇ ਤਾਂ, ਪਰ ਕਈ ਅੱਗੇ ਹੁੰਦਾ ਸੀ ਆਪਾਂ ਕੋਲਿਆਂ ਨਾਲ ਛੱਲੀਆਂ ਭੁੰਨਦੇ ਹੁੰਦੇ ਸੀ ਜਾਂ ਚੁੱਲ੍ਹੇ 'ਚ ਭੁੰਨਦੇ ਹੁੰਦੇ ਸੀ, ਹੈ ਨਾ। ਤੇ ਜੇ ਅੱਗ ਹੋਣੀ ਤਾਂ ਚਮਟਾ ਫੜ ਕੇ ਉੱਦਾਂ ਹੀ ਘੜੂਸ ਦੇਣੀ ਆ ਵਿੱਚ ਹੀ। ਤੇ ਨਿੰਬੂ ਤੇ ਲੂਣ ਜਿਹੜਾ ਹੈ, ਨਮਕ, ਇਹ ਵੀ ਆਪਾਂ ਲਾਉਣਾ। ਹਾਏ, ਛੱਲੀ ਤਾਂ ਬਹੁਤ ਗਰਮ ਆ, ਮੇਰਾ ਤਾਂ ਹੱਥ ਹੀ ਸੜ ਗਿਆ।
ਓ ਹੋ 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 ਹੋ, ਬੱਚੇ ਕਾਹਲੀ ਬਹੁਤ ਪਏ ਹੋਏ ਆ, ਕਿਉਂਕਿ ਉਸ ਦਿਨ ਸੰਡੇ ਸੀ ਜਿਸ ਦਿਨ ਮੈਂ ਛੱਲੀਆਂ ਉਬਾਲੀਆਂ। ਬਹੁਤ ਬੱਚੇ ਕਾਹਲੀ ਪਏ ਹੋਏ ਸੀ, "ਮੰਮੀ, ਛੱਲੀਆਂ ਇੰਨਾ ਟਾਈਮ ਲੱਗ ਗਿਆ, ਇੰਨਾ ਟਾਈਮ ਲੱਗ ਗਿਆ।" ਤੇ ਫਿਰ ਮੈਂ ਨਾ ਹੌਲੀ ਹੌਲੀ ਪਰਦੇ ਜਿਹੇ ਲਾਹ ਕੇ ਚੰਗੀ ਤਰ੍ਹਾਂ ਛੱਲੀ ਨੂੰ ਸਾਫ਼ ਕੀਤਾ। ਇਹਦੇ ਵਾਲ ਜਿਹੇ ਜਿਹੜੇ ਸੀਗੇ ਹੁੰਦੇ ਆ ਨਾ, ਤੇ ਇਹ ਵੀ ਮੈਂ ਚੰਗੀ ਤਰ੍ਹਾਂ ਕੱਪੜੇ ਦੇ ਨਾਲ ਸਾਫ਼ ਕਰਕੇ, ਇੰਨੀਆਂ ਗਰਮ ਸੀ ਵੀ ਮੈਂ ਕੱਪੜੇ ਦੇ ਨਾਲ ਫੜ ਫੜ ਕੇ ਇਹਨਾਂ ਨੂੰ, ਛੱਲੀਆਂ ਨੂੰ ਮੈਂ ਸਾਫ਼ ਕੀਤਾ, ਕਿਉਂਕਿ ਨਿਆਣੇ ਜਿਹੜੇ ਆ ਇਹ ਕਿੱਥੋਂ ਦੂਸਰਾ ਰੱਖਦੇ ਸਬਰ। ਇਹਨਾਂ ਨੂੰ ਤੇ ਇਹ ਸੀ ਵੀ ਸਾਨੂੰ ਛੱਲੀਆਂ ਮੰਮੀ ਫਟਾਫਟ ਬਣਾ ਕੇ ਦੇਵੇ। ਦੇਖ ਲਓ, ਏਡੇ ਏਡੇ ਹੋ ਗਏ ਆ, ਪਰ ਇਹਨਾਂ ਦਾ ਹਲੇ ਤੱਕ ਬਚਪਨਾ ਜਿਹੜਾ ਉਹ ਜਾਂਦਾ ਨਹੀਂ ਹੈਗਾ। ਮੈਂ ਕੀ ਕੀਤਾ, ਇਸੇ ਤਰ੍ਹਾਂ ਮੈਂ ਸਾਰੀਆਂ ਛੱਲੀਆਂ ਜਿਹੜੀਆਂ ਆ ਨਾ, ਉਹਨਾਂ ਨੂੰ ਸਾਫ਼ ਕਰ ਕਰਕੇ ਤੇ ਮੈਂ ਇਹਨਾਂ ਨੂੰ ਫਿਰ ਬਿਲਕੁਲ ਜਿੱਦਾਂ ਉਹ ਭਾਈ ਨਮਕ ਤੇ ਨਿੰਬੂ ਲਾ ਕੇ ਦਿੰਦਾ ਨਾ, ਇਸੇ ਤਰ੍ਹਾਂ ਮੈਂ ਇਹਨਾਂ ਨੂੰ ਨਮਕ ਤੇ ਨਿੰਬੂ ਲਾ ਲਾ ਕੇ ਛੱਲੀਆਂ ਜਿਹੜੀਆਂ ਇੱਦਾਂ ਛਿੱਲ ਛਿੱਲ ਕੇ, ਤੇ ਬੜੀਆਂ ਗਰਮ ਸੀਗੀਆਂ, ਬਹੁਤ ਜ਼ਿਆਦੀਆਂ ਗਰਮ ਸੀ। ਮੈਂ ਦਾਣੇ ਫੇਰ ਵੀ ਦੇਖਦੀ ਵੀ ਕਿਤੇ ਕੱਚੇ ਤਾਂ ਨਹੀਂ ਰਹਿ ਗਏ, ਹੋਰ ਨਾ ਕਿਤੇ ਮੇਰੇ ਨਿਆਣਿਆਂ ਦੇ ਢਿੱਡ ਦੁਖਦੇ ਰਹਿਣ, ਹੈ ਨਾ। ਫਿਰ ਮੈਂ ਨਿੰਬੂ ਆ ਕੱਟਿਆ ਤੇ ਕੱਟ ਕੇ ਆਪਾਂ ਛੱਲੀ ਨੂੰ ਲਾਇਆ ਨਾਲ ਲੂਣ ਲਾ ਲਾ ਕੇ, ਹੈ ਨਾ। ਤੇ ਸਾਡੇ ਨਿਆਣਿਆਂ ਨੂੰ ਤਾਂ ਭਾਵੇਂ ਰੋਜ਼ ਛੱਲੀਆਂ ਦੇਈ ਜਾਓ, ਇੱਦਾਂ ਦੇ ਆ ਇਹ। ਤੇ ਕਹਿੰਦੇ ਨੇ, "ਮੰਮੀ, ਤੂੰ ਰੋਜ਼ ਹੀ ਲੈ ਲਿਆ ਕਰ, ਜਦੋਂ ਭਾਈ ਆਉਂਦਾ ਹੁੰਦਾ ਛੱਲੀਆਂ ਜ਼ਿਆਦੀਆਂ ਸਾਰੀਆਂ ਲੈ ਲਿਆ ਕਰ ਤੇ ਸਾਨੂੰ ਬਣਾ ਕੇ ਦਿਆ ਕਰ।" ਆਹ ਦੇਖੋ, ਕਹਿੰਦੇ ਐ ਮੰਮੀ ਦੇਖ ਲਾ, ਐਨ ਪੂਰੇ ਭਾਈਆਂ ਵਾਂਗੂ ਛੱਲੀਆਂ ਬਣਾਉਂਦੀ ਆ। ਮੈਂ ਕਿਹਾ ਜਦ ਤੁਹਾਨੂੰ ਇੱਦਾਂ ਹੀ ਸਵਾਦ ਲੱਗਦੀਆਂ, ਫਿਰ ਇੱਦਾਂ ਹੀ ਬਣਾ ਕੇ ਦਊਂਗੀ। ਤੇ ਇੱਥੇ ਕੀ ਹੁੰਦਾ ਆ, ਇਹਨਾਂ ਨੂੰ ਦਾਣੇ, ਇਹ ਜਿਹੇ ਦਾਣੇ ਆਪਾਂ ਘੇਰ ਲਈਏ ਛੱਲੀਆਂ, ਤੇ ਇਹਨੂੰ ਸਵੀਟ ਕੋਰਨ ਕਹਿ ਦਿੰਦੇ ਆ। ਹੁਣ ਉਹੀ ਗੱਲ ਆ ਵੀ ਐਵੇਂ ਪੁੱਠੇ ਪੁੱਠੇ ਨਾਂ, ਅੱਗੇ ਬੜੇ ਸੋਹਣਾ ਦਾਣੇ ਕਹਿੰਦੇ ਸੀ, ਸਵੀਟ ਕੋਰਨ ਕਹਿੰਦੇ ਆ, ਪਤਾ ਨਹੀਂ ਲੱਗਦਾ ਹੁਣ ਤਾਂ ਕੀ ਕੁਛ ਆ। ਛੱਲੀਆਂ ਹੋ ਗਈਆਂ ਜੀ ਤਿਆਰ। ਤੁਸੀਂ ਮੇਰੀ video ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਤੇ ਮੈਂ ਖਾ ਕੇ ਦੇਖਦੀ ਆ। ਵਾਓ, ਕਿਆ ਸਵਾਦ ਆ, ਬਹੁਤ ਟੇਸਟੀ ਬਣੀਆਂ ਆ। ਤੇ ਜੇ ਤੁਹਾਨੂੰ ਵੀ ਵਧੀਆ ਲੱਗਦਾ ਤਾਂ ਜ਼ਰੂਰ।